ਸ਼ਲੋਕ ਰਸਨਾ ਉਚਰੰਤ ਨਾਮੰ।
ਹੇ ਭਾਈ, ਰਸਨਾ ਕਰਕੇ ਮਹਾਰਾਜ ਦੇ ਨਾਮ ਦਾ ਹਰ ਵਕਤ ਉਚਾਰਨ ਕਰਦੇ ਰਿਹਾ ਕਰੋ।
ਸਰਵਣੰ ਸੁਨੰਤ ਸ਼ਬਦ ਅੰਮ੍ਰਿਤ ਹੈ।
ਸ਼ਬਦ ਕੰਨਾਂ ਕਰਕੇ ਅੰਮ੍ਰਿਤ ਰੂਪ ਗੁਰੂ ਸਾਹਿਬ ਦਾ ਸ਼ਬਦ ਜੋ ਉਪਦੇਸ਼ ਹੈ, ਜੀਵ ਇਸ ਦੀ ਏਕਤਾ ਕਰਨ ਵਾਲਾ, ਉਹ ਸ਼ਬਦ ਨੂੰ, ਗੁਰਾਂ ਦੇ ਉਪਦੇਸ਼ ਨੂੰ ਕੰਨਾਂ ਦੇ ਨਾਲ, ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਦੇ ਰਿਹਾ ਕਰੋ। ਪ੍ਰੀਤ ਰੂਪੀ ਰਸਨਾ ਨਾਲ ਹਰ ਵਕਤ ਨਾਮ ਨੂੰ ਉਚਾਰਿਆ ਕਰੋ। ਸਰਧਾ ਭਰੋਸੇ ਰੂਪੀ ਕੰਨਾਂ ਦੇ ਨਾਲ ਅੰਮ੍ਰਿਤ ਰੂਪ ਗੁਰਾਂ ਦੇ ਸ਼ਬਦਾਂ ਨੂੰ ਸੁਣਦੇ ਰਿਹਾ ਕਰੀਏ।
ਨਾਨਕ ਤਿਨ ਸਦ ਬਲਿਹਾਰ,
ਉਹਨਾਂ ਦੇ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਕੁਰਬਾਨ ਜਾਂਦੇ ਹਾਂ।
ਜਿਨ੍ਹਾਂ ਧਿਆਨ ਪਾਰ ਬ੍ਰਹਮਣ ਹੈ।
ਜਿਨ੍ਹਾਂ ਨੂੰ ਭਾਈ ਧਿਆਨ ਲੱਗਾ ਹੈ ਪਾਰ ਬ੍ਰਹਮ ਪਰਮੇਸ਼ਰ ਦਾ, ਹਰ ਵਕਤ ਖਿਆਲ ਲੱਗਾ, ਉਸੇ ਖਿਆਲ 'ਚ ਲੱਗੇ ਰਹਿੰਦੇ ਹੈ। ਐਸਾ ਧਿਆਨ ਹੈ ਕਦੇ ਟੁੱਟਦਾ ਨਹੀਂ, ਜੇਤਾ ਪੇਖਣ ਤੇਤਾ ਧਿਆਨ ਹੈ ਲੱਗਾ ਹੋਇਆ।
ਹਬ ਕੂੜਾਵੇ ਕੰਮ,
ਉਹਨਾਂ ਨੇ ਜਾਣ ਲਏ ਕਿ ਜਿੰਨੇ ਕੰਮ ਹਨ ਕੂੜਾਵੇ ਝੂਠ ਵਾਲੇ ਕੰਮ ਸਾਰੇ ਹੱਬ ਜਿਤਨੇ ਹਨ।
ਇਕ ਸੋ ਸਾਈ ਬਾਹਰੇ।
ਇੱਕ ਸੋ ਪਰਮੇਸ਼ਰ ਸਾਈਂ ਜੋ ਮਾਲਕ ਹੈ, ਉਹ ਤੋਂ ਬਾਹਰ ਹੈ, ਜਿੰਨੇ ਸਾਰੇ ਕੰਮ ਹੈ ਝੂਠੇ ਹੀ ਹਨਗੇ। ਇਹਨਾਂ ਦੇ ਵਿੱਚ ਪਰਚਨੇ ਕਰਕੇ ਅੰਤ ਨੂੰ ਨਾਨਕ ਕੂਰ ਕੂਰ ਹੋ ਗਿਆ।
ਨਾਨਕ ਸੇ ਧੰਨ,
ਉਹ ਧੰਨਤਾ ਦੇ ਯੋਗ ਹੈ। ਮਹਾਰਾਜ ਜੀ ਕਹਿੰਦੇ ਹਨ, ਜਿਨ੍ਹਾਂ ਦੀ ਪ੍ਰੀਤੀ ਸੱਚੇ ਅਕਾਲ ਪੁਰਖ ਦੇ ਨਾਲ ਹੈ।
ਜਿਨ੍ਹਾਂ ਪਿਰਹੜੀ ਸੱਚ ਸਿਉ। ਪੌੜੀ ਸਦ ਬਲਿਹਾਰੀ ਤਿੰਨਾ,
ਅਸੀਂ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਕੁਰਬਾਨ ਜਾਂਦੇ ਹਾਂ ਉਹਨਾਂ ਤੋਂ ਜਿਹੜੇ ਅਕਾਲ ਪੁਰਖ ਹਰੀ ਦੀ ਪ੍ਰਾਪਤੀ ਵਾਲੀ ਅੰਮ੍ਰਿਤ ਰੂਪ ਕਥਾ ਨੂੰ ਸੁਣਦੇ ਹਨ।
ਜੇ ਸੁਨਤੇ ਹਰ ਕਥਾ। ਪੂਰੇ ਤੇ ਪ੍ਰਧਾਨ,
ਉਹ ਪੂਰਨ ਪੁਰਖ ਹੈ ਇਸ ਲੋਕ ਵਿੱਚ, ਪ੍ਰਧਾਨ ਹਨ ਕਾਮ ਆਦਿਕਾਂ ਨੂੰ ਜਿੱਤ ਕੇ ਪਰਲੋਕ ਵਿੱਚ।
ਨਿਵਾਵ ਹੈ ਪ੍ਰਭ ਮੱਥਾ।
ਜਿਹੜਾ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਦਾ ਸਿਰ ਧਰਤੀ ਤੇ ਰੱਖ ਕੇ ਮੱਥਾ ਟੇਕਦੇ ਹਨ।
ਹਰ ਜਸ ਲਿਖੈ ਬੇਅੰਤ,
ਜੋ ਜੋ ਪੁਰਸ਼ ਪਰਮੇਸ਼ਰ ਦੇ ਜਸ ਨੂੰ ਹੱਥਾਂ ਨੂੰ ਸਫਲ ਕਰਨ ਵਾਸਤੇ ਲਿਖਦੇ ਹੈ, ਬੇਅੰਤ ਬੇਅੰਤ ਕਰਕੇ ਲਿਖਣਾ ਸਲਾਹ ਲਿਖ ਲਿਖੰਤ ਨਾ ਪਾਰਾਵਾਰ।
ਉਹ ਹੈ ਸੇ ਹੱਥਾ।
ਉਹ ਹੱਥ ਵੀ ਸੋਭਨੀਕ ਹੈ। ਇਸੇ ਪ੍ਰਕਾਰ ਨਿਸ਼ਕਾਮ ਕਰਮਾਂ ਵਾਲੇ ਹੱਥ ਸੋਭਨੀਕ ਹੈ, ਜਿਹੜੇ ਹਿਰਦੇ ਰੂਪੀ ਕਾਗਜ਼ ਤੇ ਹਰੀ ਦੇ ਜਸ ਨੂੰ ਬੇਅੰਤ ਬੇਅੰਤ ਕਰਕੇ ਲਿਖ ਲੈਂਦੇ ਹਨ।
ਚਰਨ ਪੁਨੀਤ ਪਵਿੱਤਰ,
ਉਹਨਾਂ ਦੇ ਪਵਿੱਤਰ ਉਹ ਚਰਨ ਪਵਿੱਤਰ ਹਨਗੇ।
ਚੱਲ ਹੈ ਪ੍ਰਭ ਪੱਥਾ।
ਜਿਹੜੇ ਪਵਿੱਤਰ ਵਾਹਿਗੁਰੂ ਦੇ ਰਸਤੇ, ਸਤਸੰਗਤ ਦੇ ਰਸਤੇ ਚੱਲਦੇ ਹੈ, ਉਹ ਪਵਿੱਤਰ ਪਵਿੱਤਰ ਚਰਨ ਹਨ ਤੇ ਪਵਿੱਤਰ ਰਸਤਾ ਹੈ। ਉਸ ਪਵਿੱਤਰ ਰਸਤੇ ਚੱਲ ਕਰਕੇ ਪਵਿੱਤਰ ਤੋਂ ਪਵਿੱਤਰ ਚਰਨ ਪੂਜਨੀਕ ਹੋ ਗਏ ਹਨ।
ਸੰਤਾਂ ਸੰਗ ਉਧਾਰ,
ਸੰਤਾਂ ਮਹਾਂਪੁਰਖਾਂ ਦੀ ਸੰਗਤ ਕਰਨ ਵਾਲਿਆਂ ਦਾ ਉਧਾਰ ਹੋ ਗਿਆ, ਬਚਨ ਉਧਰ ਗਏ ਹਨ।
ਸਗਲਾ ਦੁਖ ਲੱਥਾ।
ਉਹਨਾਂ ਦਾ ਸਾਰਾ ਅਗਿਆਨ ਦਾ ਜੰਮਣ ਮਰਨ ਦਾ ਦੁੱਖ ਲਹਿ ਗਿਆ, ਮਹਾਰਾਜ ਦੀ ਐਸੀ ਕਿਰਪਾ ਹੋਈ ਹੈ।
ਸ਼ਲੋਕ ਭਾਵੀ ਉਦੋਤ ਕਰਨੰ।
ਜਦੋਂ ਸਾਧ ਸੰਗਤ ਜੀ ਭਾਵਨੀ ਜਿਹੜੀ ਜਨਮਾਂ ਜਨਮਾਂ ਦੀ ਸਰਧਾ ਹੈ, ਉਹ ਕਿਤੇ ਭਾਗ ਦੇਣ ਨੂੰ ਜਦੋਂ ਜਾਗਦਾ ਹੈ ਨਾ ਕਰਮ, ਉਸ ਵੇਲੇ ਭਾਵੀ ਉਹ ਕੀਤੀ ਹੋਏ ਜਿਹੜੇ ਸ੍ਰੇਸ਼ਟ ਭਾਵਨਾ ਵਾਲੇ ਕਰਮ ਹਨ, ਭਾਵੀ ਕਰਮਾਂ ਦੀ ਜਿਹੜੀ ਭਾਵਨੀ ਹੈ, ਜਦੋਂ ਵਾਹਿਗੁਰੂ ਇਹਦੇ ਪੂਰਬਲੇ ਕਰਮ ਫਲ ਦੇਣ ਨੂੰ ਸਮਰੱਥ ਅਭਿਮੁਖ ਹੁੰਦੇ ਹੈ, ਉਸ ਵੇਲੇ ਉਹ ਕਰਮਾਂ ਦੀ ਭਾਵਨਾ ਨੂੰ ਉਦੇ ਕਰ ਦਿੰਦਾ ਪਰਮੇਸ਼ਰ, ਉਹ ਜਗਾ ਦਿੰਦਾ ਕਰਮ ਇਸ ਜਨਮ ਦੇ ਵਿੱਚ।
ਹਰ ਰਮਣੰ ਸੰਜੋਗ ਪੂਰਨ ਹੈ।
ਉਸ ਵੇਲੇ ਪੂਰਨ ਮਹਾਂਪੁਰਖਾਂ ਦੇ ਸੰਯੋਗ ਕਰਕੇ ਵਾਹਿਗੁਰੂ ਦੇ ਉਚਾਰਨ ਦਾ ਸਮਾਂ ਮਿਲਦਾ ਹੈ। ਇਉਂ ਜਦੋਂ ਕਰਮਾਂ ਦੀ ਭਾਵਨੀ ਜਿਹੜੀ ਹੈ ਉਹਦੇ ਹੁੰਦੀ ਜਾਗਦੀ ਹੈ, ਜਾਂ ਭਾਵੀ ਭਵਿੱਖਤ ਨੂੰ ਆਉਣ ਵਾਲੇ ਕਰਮ ਜਦੋਂ ਮਹਾਰਾਜ ਜਗਾਵੇਗਾ, ਜਗਾਉਣਾ ਕਰੇਗਾ, ਉਦੋਂ ਹਰੀ ਦੇ ਉਚਾਰਨ ਦਾ ਸੰਯੋਗ ਮਹਾਤਮਾ ਦਾ ਪੂਰਨ ਪ੍ਰਾਪਤ ਹੋਵੇਗਾ। ਸੰਯੋਗ ਸਾਧ ਸੰਗਤ ਜੀ 8 ਘੜੀ ਦਾ ਨਾਮ ਹੁੰਦਾ ਹੈ, ਵੇਲਾ 4 ਘੜੀ ਦਾ ਹੁੰਦਾ ਹੈ, ਮਹੂਰਤ 2 ਘੜੀ ਦਾ ਹੁੰਦਾ ਹੈ। ਮਹਾਤਮਾ ਦਾ ਸੰਯੋਗ ਸੰਬੰਧ ਪੂਰਨ ਮਹਾਤਮਾ ਦਾ ਪ੍ਰਾਪਤ ਹੁੰਦਾ, ਪਰਮੇਸ਼ਰ ਦੇ ਉਚਾਰਨ ਦਾ ਸਮਾਂ ਮਿਲਦਾ ਹੈ। ਤਦੋਂ
ਗੋਪਾਲ ਦਰਸ ਭੇਟੰ।
ਉਹ ਪੁਰਖ ਫਿਰ ਪ੍ਰਿਥਵੀ ਦੇ ਪਾਲਕ ਵਾਹਿਗੁਰੂ ਦੇ ਦਰਸ਼ਨ ਨੂੰ ਮਿਲ ਲੈਂਦੇ ਆ, ਪ੍ਰਾਪਤ ਕਰ ਲੈਂਦੇ ਆ।
ਸਫਲ ਨਾਨਕ ਸੋ ਮਹੂਰਤ ਹੈ।
ਉਹ ਸਾਧ ਸੰਗਤ ਜੀ ਮਹੂਰਤ 2 ਘੜੀਆਂ ਦਾ ਵੇਲਾ ਵੀ ਸਫਲਾ ਹੁੰਦਾ ਹੈ। ਜਦੋਂ ਜੰਮਣ ਮਰਨ ਰੂਪ 2 ਘੜੀਆਂ ਜਿਹੜੀਆਂ ਇਹ ਵੀ ਸਫਲੀਆਂ ਹੋ ਜਾਂਦੀਆਂ ਹਨ।
ਕੀਮ ਨਾ ਸਕਾ ਪਾਏ।
ਹੇ ਪਿਆਰਿਓ, ਵਾਹਿਗੁਰੂ ਦੇ ਗੁਣਾਂ ਦੀ ਕੀਮਤ ਨਹੀਂ ਪਾ ਸਕੀਦੀ।
ਸੁਖ ਮਿੱਟੀ ਹੂੰ ਬਾਹਰੇ।
ਜੋ ਸੁਖ ਵਾਹਿਗੁਰੂ ਦੀ ਪ੍ਰਾਪਤੀ ਉਹ ਮਿਤੀ ਮਿਣਤੀ ਤੋਂ ਬਾਹਰ ਹੈ। ਨਾ ਇਹੋ ਜਿਹਾ ਰਾਜ ਸੁੱਖ ਹੈ, ਨਾ ਬ੍ਰਹਮਾ ਦੇ ਦਰਜੇ 'ਚ ਸੁੱਖ ਹੈ, ਇਹ ਮਿਣਤੀ ਤੋਂ ਬਾਹਰ ਸੁੱਖ ਹੈ। ਇਸ ਸੁੱਖ ਦੇ ਬਰਾਬਰ ਕੋਈ ਵੀ ਸੁੱਖ ਨਹੀਂ ਹੈ।
ਨਾਨਕ ਸਾ ਵੇਲੜੀ ਪਰਵਾਣ।
ਉਹ ਬੇਲੇ ਦੀ ਘੜੀ, ਉਹ ਸਮੇਂ ਦੀ ਘੜੀ ਪ੍ਰਵਾਨ ਨਹੀਂ ਕਿ ਸਤਿਗੁਰੂ ਮਹਾਰਾਜ ਕਹਿੰਦੇ ਹਨ,
ਜਿਤ ਮਿਲੰਦੜੋ ਮਾ ਪਿਰੀ।
ਜਿਸ ਘੜੀ ਵਿੱਚ ਮੇਰਾ ਪਿਆਰਾ ਪ੍ਰੀਤਮ ਅਕਾਲ ਪੁਰਖ ਮਿਲ ਜਾਂਦਾ, ਪ੍ਰਾਪਤ ਹੋ ਜਾਂਦਾ ਹੈ।
ਪੌੜੀ ਸਾ ਵੇਲਾ ਕਹੋ ਕੌਣ ਹੈ।
ਜਗਿਆਸਾ ਦੱਸਦੇ ਹੋਏ ਪੌੜੀ 'ਚ ਕਹਿੰਦੇ ਨੇ, ਹੇ ਸੰਤ ਜਨੋ, ਵੇਲਾ 4 ਘੜੀ ਦਾ ਕਹੋ ਕਾ ਕਿਹੜਾ ਹੈ, ਕੌਣ ਕਿਸ ਨੂੰ ਪ੍ਰਾਪਤ ਹੁੰਦਾ ਹੈ?
ਜਿਤ ਪ੍ਰਭ ਕਉ ਪਾਈ।
ਜਿਸ ਵੇਲੇ 4 ਘੜੀ ਵਿੱਚ ਚਿੱਤ ਜੁੜ ਜਾਵੇ ਤੇ ਵਾਹਿਗੁਰੂ ਨੂੰ ਪਾ ਲਈਏ। ਵੇਲਾ ਜਿਸ ਵੇਲੇ ਸਾਧ ਸੰਗਤ ਜੀ ਚਾਰੇ ਅੰਤਾ ਕਰਨੇ, ਚਾਰੇ ਵੇਲਾ ਬਣ ਜਾਣ, 4 ਘੜੀਆਂ ਦੀ ਨਿਆਈ, ਤੇ ਪ੍ਰਭੂ ਅਕਾਲ ਪੁਰਖ ਨੂੰ ਪ੍ਰਾਪਤ ਕਰ ਲਈਏ। ਜਾਂ ਵਿਰਾਗ ਵੇ ਖੜਸੰਤੀ ਮੋਖ ਇੱਛਾ, ਇਹ 4 ਘੜੀਆਂ ਦੀ ਨਿਆਂ ਵੇਲਾ ਬਣ ਜੇ, ਚਾਰੇ ਸਾਧਨਾਂ ਦਾ ਸਰਵ ਮਨ ਦੇ ਹਾਸਲ ਤੱਤ ਦਾ ਸੋਧਨ ਰੂਪ, ਜਿਸ ਕਰਕੇ ਵਾਹਿਗੁਰੂ ਅਕਾਲ ਪੁਰਖ ਨੂੰ ਪਾ ਲਈਏ।
ਸੋ ਮੂਰਤ ਭਲਾ ਸੰਜੋਗ ਹੈ,
ਉਹ ਮੂਰਤ ਮਹੂਰਤ ਦੋ ਘੜੀਆਂ ਦਾ ਭਲਾ ਸੰਯੋਗ ਹੈ, 8 ਘੜੀਆਂ ਦਾ ਬਹੁਤ ਭਲਾ ਹੈ। ਸੋ ਮੂਰਤ ਇੱਕ ਘੜੀ, ਤੇ ਜਿਸ ਵੇਲੇ ਲਿਵ ਲੱਗ ਜਾਂਦੀ ਹੈ ਭਲਾ ਸੰਯੋਗ ਹੈ। ਜਿੱਥੇ ਅੱਠੇ ਪਹਿਰ ਲਿਵ ਲੱਗੀ ਰਹੇ ਇਹ ਸੰਯੋਗ ਭਲਾ ਹੈ 8 ਘੜੀਆਂ ਦੀ ਨਿਆਈ।
ਜਿਤ ਮਿਲੈ ਗੁਸਾਈ।
ਜਿਸ ਕਰਕੇ ਗੁਰਾਂ ਦੇ ਸੰਯੋਗ ਸੰਬੰਧ ਕਰਕੇ, ਜੀਵੀ ਦੀ ਏਕਤਾ ਦੇ ਸੰਬੰਧ ਕਰਕੇ ਗੁਸਾਈ ਪ੍ਰਿਥਵੀ ਦਾ ਮਾਲਕ ਪਰਮੇਸ਼ਰ ਮਿਲ ਜਾਵੇ।
ਆਠ ਪਹਿਰ ਹਰ ਧਿਆਏ ਕੈ,
ਇਹਦਾ ਉਪਾਅ ਮਹਾਰਾਜ ਦੱਸਦੇ ਵੀ ਅੱਠੇ ਪਹਿਰ ਮਹਾਰਾਜ ਨੂੰ ਧਿਆਉਣਾ ਕਰੀਏ।
ਮਨ ਇੱਛ ਪੁਜਾਈ।
ਇਹ ਮਨ ਦੀਆਂ ਇੱਛਾ ਭਾਈ ਪੂਰੀਆਂ ਕਰ ਲਈਦੀਆਂ। ਜਿਹਨੂੰ ਅੱਠੇ ਪਹਿਰ ਆਠ ਪਹਿਰ ਦੀ ਵਿਸਰੇ ਨਹੀਂ, ਗਤ ਹੋਵੇ ਨਾਨਕ ਤਿਸ ਲਗ ਪਾਈ। ਉਹਦੇ ਮੁਕਤ ਹੋਣ 'ਚ ਕੀ ਸੰਸਾ, ਉਹਦੇ ਪੈਰੀਂ ਲੱਗ ਕੇ ਵੀ ਮੁਕਤ ਹੋ ਜਾਈਦਾ। ਅੱਠੇ ਪਹਿਰ ਵਾਹਿਗੁਰੂ ਨੂੰ ਧਿਆ ਕਰਕੇ ਇਹ ਮਨ ਦੀਆਂ ਇੱਛਾ ਮਹਾਰਾਜ ਦੇ ਪਿਆਰੇ ਪੂਰੀਆਂ ਕਰ ਲੈਂਦੇ ਹਨ।
ਵੱਡਾ ਭਾਗ ਸਤ ਸੰਗ ਹੋਏ,
ਅੱਠੇ ਪਹਿਰ ਵਾਹਿਗੁਰੂ ਚੇਤੇ ਆਉਣ ਵਾਸਤੇ ਸੰਗਤ 'ਚ ਆਉਂਦਾ ਚੇਤੇ। ਵੱਡਿਆਂ ਭਾਗਾਂ ਕਰਕੇ ਸਤ ਸਰੂਪ ਦੀ ਪ੍ਰਾਪਤੀ ਵਾਲੀ ਸਤਸੰਗਤ ਹੁੰਦੀ ਹੈ।
ਨਿਵ ਲਾਗਾ ਪਾਈ।
ਜਿੱਥੇ ਮਹਾਰਾਜ ਦੀ ਸੰਗਤ ਗੁਣ ਗਾਉਂਦੀ ਉਹਦੇ ਚਰਨੀ ਝੁਕ ਝੁਕ ਕੇ ਲੱਗੀਏ।
ਮਨ ਦਰਸ਼ਨ ਕੀ ਪਿਆਸ ਹੈ,
ਮਨ ਦੇ ਮਾਣ ਵੱਲੋਂ, ਤਨ ਦੇ ਤਾਣ ਵੱਲੋਂ ਚਰਨੀ ਲੱਗੀਏ ਝੁਕ ਕਰਕੇ ਹੈ।
ਮਨ ਦਰਸ਼ਨ ਕੀ ਪਿਆਸ ਹੈ।
ਇਹ ਅੰਤਰਜਾਮੀ ਸਾਡੇ ਮਨ ਵਿੱਚ ਆਪਦੇ ਦਰਸ਼ਨਾਂ ਦੀ ਬਹੁਤ ਪਿਆਸ ਇੱਛਾ ਲੱਗੀ ਹੋਈ ਹੈ।
ਨਾਨਕ ਬਲ ਜਾਈ।
ਆਪਦੇ ਦਰਸ਼ਨਾਂ ਤੋਂ ਗੁਰੂ ਸਾਹਿਬ ਜੀ ਕਹਿੰਦੇ ਨੇ ਬਲਿਹਾਰ ਕੁਰਬਾਨ ਜਾਈਏ ਜੀ।
ਸ਼ਲੋਕ ਪਤਿਤ ਪੁਨੀਤ ਗੋਬਿੰਦ ਹੈ,
ਹੇ ਸਾਧ ਸੰਗਤ ਜੀ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਗੋਬਿੰਦ ਪਰਮੇਸ਼ਰ ਹੈ।
ਸਰਬ ਦੂਖ ਨਿਵਾਰਨ ਹੈ।
ਸਾਰੇ ਜੰਮਣ ਮਰਨ ਦੇ ਦੋਸ਼ਾਂ ਨੂੰ ਨਿਵਰਤ ਕਰਨ ਵਾਲਾ, ਮੇਟਣ ਵਾਲਾ ਹੈ ਮੇਰਾ ਪਿਆਰਾ।
ਸਰਨ
ਸ਼ਬਦ ਸਪਰਸ਼ ਰੂਪ ਰਸਗੰਧ ਆਦਿ ਵਿਸ਼ੇ ਰੂਪੀ ਦੋਸ਼ਾਂ ਨੂੰ
ਸਰਨ ਸੂਰ ਭਗਵਾਨ ਹੈ,
ਸ਼ਰਨ ਆਇਆਂ ਨੂੰ ਸੂਰਜ ਦੀ ਨਿਆਈ ਹੈ, ਅਗਿਆਨ ਦਾ ਹਨੇਰਾ ਮੇਟਣ ਨੂੰ। ਜਿਵੇਂ ਸੂਰਮੇ ਸ਼ਰਨਾਈ ਰੱਖਿਆ ਕਰਦੇ ਹੈ, ਐਂ ਜਮ ਤੋਂ ਬਚਾ ਕੇ ਰੱਖਣ ਵਾਲੇ ਸਤਿਗੁਰੂ ਸ਼ੇਰ ਦੀ ਨਿਆਈ ਹਨ। ਉਹ ਸੂਰਵੀਰ ਬਹਾਦਰ ਹਨ, ਜਮ ਨਹੀਂ ਲਿਜਾ ਸਕਦਾ ਉਹਨਾਂ ਦੇ ਪਾਸੋਂ ਖੋਹ ਕੇ। ਕਾਮ ਕ੍ਰੋਧ ਨਹੀਂ ਦੁੱਖ ਦੇ ਸਕਦੇ, ਅਗਿਆਨ ਨਹੀਂ ਸ਼ਤਰੂ ਨਹੀਂ ਖੋਹ ਸਕਦਾ। ਇਹੋ ਜਿਹੇ ਗੁਰੂ ਸਾਹਿਬ ਸੂਰਮੇ ਹੈ, ਉਹਨਾਂ ਦੀ ਸ਼ਰਨ ਸੂਰ ਭਗਵਾਨ ਪਰਮੇਸ਼ਰ ਦੀ ਸ਼ਰਨ ਲਈ ਹੈ ਜਿਨ੍ਹਾਂ ਨੇ ਖਟ ਭਗਾਂ ਸੁਪਨ ਬ੍ਰਹਮ ਦੀ।
ਸਰਨ ਸੂਰ ਭਗਵਾਨ ਹੈ। ਜਪੰਤ ਨਾਨਕ ਹਰ ਹਰ ਹਰੇ,
ਜਿਹੜੇ ਜਪਦੇ ਆ ਮਨ ਕਰਕੇ ਹਰੀ, ਜੋ ਪਾਪਾਂ ਦਾ ਹਾਰਕ ਹੈ, ਹਰ ਸੰਸਿਆਂ ਦਾ ਹਾਰਕ ਹੈ, ਹੇ ਹਰੇ ਹਰੇ ਭਰੇ ਹੋ ਜਾਂਦੇ ਹੈ। ਮਨ ਬਾਣੀ ਸਰੀਰ ਕਰਕੇ ਜਪਦੇ ਹਨ ਜੋ ਸਦਾ ਸਦਾ।
ਛੱਡਿਓ ਹਬ ਆਪ,
ਛੱਡ ਦਿੱਤਾ ਜਿਨ੍ਹਾਂ ਨੇ ਹੱਬ, ਸਭ ਕੁਝ ਹੱਬ ਨਾਮ ਇਹ ਬੋਲੀ ਹੈ ਸਿੰਧੀਆਂ ਦੀ, ਸਭ ਨੂੰ ਹੱਬ ਕਹਿੰਦੇ ਹੈ। ਸੋ ਛੱਡਿਓ ਹੱਬ ਆਪ, ਜਿਨ੍ਹਾਂ ਨੂੰ ਸਾਧ ਸੰਗਤ ਜੀ ਹੱਬ ਆਪਣਾ ਆਪ ਸਭ ਕੁਝ ਹੰਕਾਰ ਦਾ ਛੱਡ ਦਿੱਤਾ ਹੈ।
ਲੱਗੜੋ ਚਰਨਾ ਪਾਸ।
ਉਹਨਾਂ ਦਾ ਮਨ ਚਰਨਾਂ ਕਮਲਾਂ ਦੇ ਪਾਸ ਮਹਾਰਾਜ ਦੇ ਲੱਗ ਗਿਆ ਹੈ।
ਨਠੜੋ ਦੁਖ ਤਾਪ,
ਉਹਨਾਂ ਦਾ ਜੰਮਣ ਮਰਨ ਦਾ ਦੁੱਖ ਆਦਿ ਵਿਆਧੀ ਉਪਾਧੀ ਅਧਿਆਤਮ ਵਾਲੀ ਭੂਤ ਦੈਵ ਆਦਿ ਕਿਤਾਬ ਵੀ ਸਭ ਨੱਠ ਗਿਆ ਹੈ।
ਨਾਨਕ ਪ੍ਰਭ ਪੇਖੰਦਿਆ।
ਵਾਹਿਗੁਰੂ ਦੇ ਦਰਸ਼ਨ ਵੇਖਦਿਆਂ ਹੋਇਆਂ ਸਤਿਗੁਰੂ ਸਾਹਿਬ ਜੀ ਕਹਿੰਦੇ ਹਨ,
ਪੌੜੀ ਮੇਲ ਲਹਿਓ ਦਇਆਲ,
ਬੇਨਤੀਆਂ ਕਰੀਏ, ਹੇ ਦਇਆ ਦੇ ਘਰ ਪਰਮੇਸ਼ਰ, ਸਾਨੂੰ ਕਿਰਪਾ ਕਰਕੇ ਆਪ ਦੇ ਸਰੂਪ ਨਾਲ ਮੇਲ ਲਓ।
ਤਹਿ ਪਏ ਦੁਆਰਿਆ।
ਆਪ ਦੇ ਸਾਧ ਸੰਗਤ ਦੁਆਰੇ ਦੇ ਵਿੱਚ ਢਹਿ ਕੇ ਪੈ ਗਏ ਹਾਂ, ਗਿਆਨ ਰੂਪੀ ਦੁਆਰ 'ਤੇ ਸਥਿਤ ਹੋਏ ਹਾਂ।
ਰਖ ਲੇਵੋ ਦੀਨ ਦਇਆਲ,
ਹੇ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਪਰਮੇਸ਼ਰ, ਸਾਡੀ ਰੱਖਿਆ ਕਰ ਲਓ ਆਪ।
ਭ੍ਰਮਤ ਬਹੁ ਹਾਰਿਆ।
ਸਾਡਾ ਮਨ ਮਹਾਰਾਜ ਜੂਨਾਂ 'ਚ ਭਰਮਦਾ ਹੋਇਆ ਬਹੁਤ ਹਾਰ ਚੁੱਕਾ, ਹੁਣ ਸ਼ਰਨ ਆਏ ਹਾਂ ਆਪ ਦੀ।
ਭਗਤ ਬਛਲ ਤੇਰਾ ਬਿਰਦ,
ਹੇ ਮਹਾਰਾਜ, ਭਗਤਾਂ ਨਾਲ ਵਛਲ ਪਿਆਰ ਕਰਨਾ ਇਹ ਆਪ ਦਾ ਬਿਰਦ ਪਰਨ ਹੈ।
ਹਰ ਪਤਿਤ ਉਧਾਰਿਆ।
ਹੇ ਕਰਤਾਰ, ਪਾਪੀਆਂ ਦਾ ਵੀ ਤੈਂ ਉਧਾਰ ਕੀਤਾ ਹੈ ਜੋ ਸ਼ਰਨ ਪਏ ਹਨ।
ਤੁਝ ਬਿਨ ਨਾਹੀ ਕੋਇ,
ਆਪ ਤੋਂ ਬਿਨਾਂ ਮਹਾਰਾਜ ਸਾਡੀ ਰੱਖਿਆ ਕਰਨ ਵਾਲਾ ਕੋਈ ਨਹੀਂ ਹੈ।
ਬਿਨੋ ਮੋਹ ਸਾਰਿਆ।
ਇਹ ਅਸੀਂ ਤਾਂ ਆਪ ਵੱਲੋਂ ਬੇਨਤੀ ਨੂੰ ਸਾਰਦੇ ਕਰਦੇ ਹਾਂ, ਇਹ ਸਾਡੀ ਬੇਨਤੀ ਨੂੰ ਸਾਰ ਦਿਓ, ਪੂਰੀ ਕਰੋ ਮਹਾਰਾਜ।
ਕਰ ਗਹਿ ਲਿਹੁ ਦਇਆਲ,
ਸਾਡੇ ਮਨ ਰੂਪੀ ਹੱਥ ਨੂੰ ਪਕੜ ਕੇ ਆਪਦੇ ਚ ਮੇਲ ਲੋ, ਹੇ ਦਇਆ ਦੇ ਘਰ ਜੀ।
ਸਾਗਰ ਸੰਸਾਰਿਆ।
ਇਹ ਸੰਸਾਰ ਸਮੁੰਦਰ ਤੋਂ ਸਾਡਾ ਹੱਥ ਪਕੜ ਕੇ ਮੁਕਤ ਰੂਪੀ ਕਿਨਾਰੇ ਤੇ ਬਾਹਰ ਕੱਢ ਲਓ ਕਿਰਪਾ ਕਰਕੇ।
ਸਲੋਕ ਸੰਤ ਉਧਰਨ ਦਇਆਲੰ,
ਹੇ ਸਾਧ ਸੰਗਤ ਜੀ, ਦਿਆਲੂ ਅਕਾਲ ਪੁਰਖ ਦੇ ਜਿਹੜੇ ਸੰਤ ਹੈ ਉਹ ਸੰਸਾਰ ਤੋਂ ਉਧਾਰ ਕਰਨ ਵਾਲੇ ਹਨ।
ਆਸਰੰ ਗੋਪਾਲ Kirtan ਹੈ।
ਸੰਤ ਕੌਣ ਹੈ? ਜਿਨ੍ਹਾਂ ਨੂੰ ਗੋਪਾਲ ਅਕਾਲ ਪੁਰਖ ਦੇ Kirtan ਦਾ ਆਸਰਾ ਹੈ। ਹਰ ਵਕਤ ਵਾਹਿਗੁਰੂ ਦੇ Kirtan ਦੇ ਆਸਰੇ ਜਿਉਂਦੇ ਹਨ ਜਿਹੜੇ ਸੰਤ ਉਧਰਨ ਦਿਆਲੰ। ਸੰਤ ਉਹ ਉਧਾਰ ਦਿੱਤੇ ਆ ਦਿਆਲੂ ਨੇ ਜਿਨ੍ਹਾਂ ਨੂੰ ਗੋਪਾਲ ਪਰਮੇਸ਼ਰ ਦੇ Kirtan ਦਾ ਆਸਰਾ ਲਿਆ ਹੈ। ਸੰਤ ਉਧਾਰ ਦਿੰਦੇ ਆ ਦਿਆਲੂ ਪਰਮੇਸ਼ਰ ਦੇ ਦਿਆਲਤਾ ਕਰਕੇ, ਆਸਰਾ ਵਾਹਿਗੁਰੂ ਦੇ Kirtan ਦਾ ਦੇ ਕੇ।
ਨਿਰਮਲੰ ਸੰਤ ਸੰਗੇਣ,
ਸੰਤਾਂ ਮਹਾਂਪੁਰਖਾਂ ਦੀ ਸੰਗਤ ਮਨ ਨੂੰ ਮਲ ਵਖੇਬ ਅਵਰਨ ਆਦਿਕ ਮੈਲਾਂ ਤੋਂ ਨਿਰਮਲ ਉਜਲ ਕਰਨ ਵਾਲੀ ਹੈ।
ਓਟ ਨਾਨਕ ਪਰਮੇਸ਼ਰ ਹੈ।
ਉਹ ਸੰਤ ਭਗਤ ਕਹੇ ਜੇ ਜਿਨ੍ਹਾਂ ਦੇ ਅੰਦਰ ਓਟ ਟੇਕ, ਇੱਕ ਸ੍ਰੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਅਕਾਲ ਪੁਰਖ ਦੀ ਓਟ ਹੈ
ਚੰਦਨ ਚੰਦ ਨਾ ਸਰਦ ਰੁੱਤ,
ਅਤੇ ਉਹ ਨਿਰਮਲ ਕਰਦੇ ਚਿੱਤ ਨੂੰ ਸੰਤਾਂ ਦੀ ਸੰਗਤ ਓਟ ਪਰਮੇਸ਼ਰ ਦੀ ਗੁਰੂ ਸਾਹਿਬ ਜੀ ਕਹਿੰਦੇ ਦੇ ਕੇ ਟੇਕ।
ਚੰਦਨ ਚੰਦ ਨਾ ਸਰਦ ਰੁੱਤ।
ਹੇ ਸਾਧ ਸੰਗਤ ਜੀ, ਚੰਨਣ ਵੀ ਠੰਡਾ ਨਹੀਂ ਹੈ। ਸੱਪ ਜਿਹੜੇ ਉਹਦੇ ਲਪਟੇ ਹੁੰਦੇ ਉਹ ਦੇਹ ਵਾਲੇ ਉਵੇਂ ਰਹਿੰਦੇ ਹੈ, ਸੱਪਾਂ ਦੀ ਜ਼ਹਿਰ ਨਹੀਂ ਗਵਾਉਂਦਾ। ਤੇ ਚੰਦ ਵੀ ਠੰਡਾ ਨਹੀਂ ਹੈ। ਚੰਦ ਵਾਲੇ ਜਿਹੜੇ ਵਿਯੋਗੀ ਆਦਮੀ ਨੇ ਚੰਦ ਨੂੰ ਵੇਖ ਕੇ ਉਹਨਾਂ ਦੇ ਜਿਵੇਂ ਤੀਰ ਵੱਜਦੇ ਹੁੰਦੇ ਵਿਯੋਗੀ ਆਦਮੀ ਨੂੰ ਚੰਦਰਮਾ ਸਾੜਦਾ ਰਹਿੰਦਾ ਵਿਛੋੜੇ ਵਾਲਿਆਂ ਨੂੰ। ਤੇ ਸਰਦ ਰੁੱਤ ਵੀ ਠੰਡੀ ਨਹੀਂ ਹੈ। ਸਰਦ ਰੁੱਤ ਵਿੱਚ ਜਿਹਨਾਂ ਨੂੰ ਗਰਮੀ ਦਾ ਸੜਕਾ ਲੱਗਾ ਹੋਇਆ ਉਹ ਫੇਰ ਵੀ ਤਪਦੇ ਹੀ ਰਹਿੰਦੇ ਹਨ।
ਮੂਲ ਨ ਮਿਟਈ ਘਾਮ।
ਮੂਲ ਉੱਕਾ ਹੀ ਕਦਾਚਿਤ ਘਾਮ ਤ੍ਰਿਸ਼ਨਾ ਦੀ ਜਿਹੜੀ ਧੁੱਪ ਹੈ, ਅਗਿਆਨ ਰੂਪੀ ਸੂਰਜ ਕਰਕੇ ਲੱਗੀ ਰਾਖ ਦਾ ਰੂਪੀ ਕਿਰਨਾਂ ਖੁੱਭੀਆਂ ਪਈਆਂ ਅੰਦਰ, ਇਹ ਤ੍ਰਿਸ਼ਨਾ ਦੀ ਘਾਮ ਜਿਹੜੀ ਧੁੱਪ ਹੈ ਇਹ ਉੱਕਾ ਹੀ ਨਹੀਂ ਮਿਟਦੀ ਜੀਆਂ ਦੀ।
ਸੀਤਲ ਥੀਵੈ ਨਾਨਕਾ,
ਇਸ ਤੋਂ ਬਚਾਉਣ ਵਾਸਤੇ ਸਤਿਗੁਰੂ ਜੀ ਕਹਿੰਦੇ ਸੀਤਲ ਠੰਡਾ ਹੋ ਜਾਂਦਾ ਹੈ।
ਜਪੰਦੜੂ ਹਰ ਨਾਮ।
ਜੇ ਮਹਾਰਾਜ ਅਕਾਲ ਪੁਰਖ ਹਰੀ ਦੇ ਨਾਮ ਨੂੰ ਜਪੇ ਤਾਂ ਸਾਰੀਆਂ ਤਪਸ਼ਾਂ ਮਿਟਦੀਆਂ, ਤਾਂ ਮਨ ਸੀਤਲ ਠੰਡਾ ਹੁੰਦਾ, ਫਿਰ ਵਿਕਾਰ ਸਭ ਮਿਟ ਜਾਂਦੇ ਹਨ।
ਪੌੜੀ ਚਰਨ ਕਮਲ ਕੀ ਓਟ,
ਹੇ ਅੰਤਰਜਾਮੀ, ਆਪਦੇ ਚਰਨਾਂ ਕਮਲਾਂ ਦੀ ਓਟ ਨਾਉ ਟੇਕ ਲਈ ਹੈ।
ਉਧਰੇ ਸਗਲ ਜਨ।
ਜਿੰਨੇ ਜਨ ਪੁਰਸ਼ਾਂ ਨੇ ਓਟ ਲਈ, ਆਪਦੇ ਚਰਨਾਂ ਕਮਲਾਂ ਦੀ ਟੇਕ ਲਈ ਹੈ, ਉਹ ਸਭ ਉਧਰ ਗਏ ਹਨ, ਉਹ ਬਚ ਗਏ ਹਨ ਸੰਸਾਰ ਸਮੁੰਦਰ ਚੋਂ।
ਸੁਣ ਪ੍ਰਤਾਪ ਗੋਵਿੰਦ,
ਹੇ ਗੋਬਿੰਦ, ਆਪ ਦਾ ਐਸਾ ਪ੍ਰਤਾਪ ਸੁਣ ਕਰਕੇ ਵੀ ਦੋ ਜੋ ਸਰਨ ਆਵੈ ਤਿਸ ਕੰਠ ਲਾਵੈ।
ਨਿਰਭਉ ਭਏ ਮਨ।
ਅਸੀਂ ਭਗਤ ਜਨ ਨਿਰਭਉ ਹੋ ਗਏ, ਮਨ 'ਚ ਹੁਣ ਸਾਨੂੰ ਭੈ ਨਹੀਂ ਕੋਈ ਰਿਹਾ,
ਟੂਟ ਨਾ ਆਵੈ ਮੂਲ,
ਘਾਟਾ ਨਹੀਂ ਆਉਂਦਾ ਮੂਲ ਉੱਕਾ ਹੀ ਉਹਨਾਂ ਦੇ ਤਾਈਂ ਕਦਾਚਿਤ
ਸਾਂਚਿਆ ਨਾਮ ਧਨ।
ਜਿਨ੍ਹਾਂ ਨੇ ਅੰਮ੍ਰਿਤ ਨਾਮ ਰੂਪੀ ਧਨ ਨੂੰ ਇਕੱਠਾ ਕਰ ਲਿਆ ਹੈ।
ਸੰਤ ਜਨਾ ਸਿਉ ਸੰਗ,
ਇਹੋ ਜਿਹੇ ਸੰਤ ਭਗਤਾਂ ਦੇ ਸਾਥ ਜਿਹੜੀ ਸੰਗਤ ਕਰਨੀ ਹੈ, ਮਨ ਬਾਣੀ ਸਰੀਰ ਕਰਕੇ ਵੱਡਿਆਂ ਪੁੰਨਾਂ ਕਰਕੇ ਪੂਰਬਲੇ ਨਿਸ਼ਕਾਮ ਕਰਮ ਜਿਹਦੇ ਕੀਤੇ ਹੁਣ ਉਸ ਤਰ੍ਹਾਂ ਪਾਈ ਦੀ ਐਵੇਂ ਨਹੀਂ ਮਿਲਦੀ।
ਪਾਈਐ ਵੱਡਾ ਪੁੰਨ। ਆਠ ਪਹਿਰ ਹਰ ਧਿਆਏ,
ਹੇ ਭਾਈ, ਸੰਗਤ 'ਚ ਇਹ ਉਪਦੇਸ਼ ਮਿਲਦਾ ਹੈ, ਅੱਠੇ ਪਹਿਰ ਵਾਹਿਗੁਰੂ ਨੂੰ ਧਿਆਇਆ ਕਰੋ ਤੇ ਵਾਹਿਗੁਰੂ ਦਾ ਜਸ Kirtan ਹਰ ਰੋਜ਼ ਸੁਣਿਆ ਕਰੋ, ਫੇਰ ਲਿਵ ਲੱਗੇਗੀ।
ਹਰ ਜਸ ਨਿਤ ਸੁਨ। ਸਲੂਕ ਦਇਆ ਕਰਨੰ ਦੁਖ ਹਰਨੰ,
ਹੇ ਭਾਈ, ਸੰਤ ਮਹਾਤਮਾ ਦਾ ਸੁਭਾਅ ਹੈ, ਸਭ ਤੇ ਦਇਆ ਦ੍ਰਿਸ਼ਟੀ ਕਰਦੇ ਰਹਿੰਦੇ ਹੈ, ਸਭਨਾਂ ਦੇ ਦੁੱਖ ਜੰਮਣ ਮਰਨ ਦੇ ਹਰਦੇ ਰਹਿੰਦੇ, ਮੇਟਦੇ ਰਹਿੰਦੇ ਹਨ
ਉਚਰਣੰ ਨਾਮ Kirtan ਹੈ।
ਅਤੇ ਉਚਾਰਦੇ ਰਹਿੰਦੇ ਪਰਮੇਸ਼ਰ ਦੇ ਨਾਮ ਦਾ Kirtan ਜਸ ਉਚਾਰਦੇ ਰਹਿੰਦੇ ਹਨ।
ਦਇਆਲ ਪੁਰਖ ਭਗਵਾਨ ਹੈ,
ਉਹਨਾਂ ਤੇ ਭਗਵਾਨ ਪੁਰਖ ਦਿਆਲੂ ਹੈ ਪਰਮੇਸ਼ਰ।
ਨਾਨਕ ਲਿਪਤ ਨਾ ਮਾਇਆ।
ਉਹਨਾਂ ਸੰਤਾਂ ਭਗਤਾਂ ਨੂੰ ਮਾਇਆ ਨਹੀਂ ਲਪਾਇਮਾਨ ਕਰ ਸਕਦੀ, ਲਿਬੜਦੇ ਨਹੀਂ ਮਾਇਆ ਦੇ ਮੋਹ ਵਿੱਚ। ਇਹ ਇੱਕ ਕੰਮ ਕਰੇ, ਦਇਆ ਕਰਨੀ ਜਿਹੜੀ ਜੀਆਂ ਤੇ ਸਰੀਰ ਕਰਕੇ, ਅਤੇ ਦੁੱਖ ਉਹਦੇ ਮੇਟਣ ਦਾ ਉਪਾਅ ਕਰੇ, ਉਚਾਰਦਾ ਰਹੇ ਹਰੀ ਦੇ Kirtan ਨੂੰ। ਉਹਨਾਂ ਪੁਰਖਾਂ ਤੇ ਭਗਵਾਨ ਦਿਆਲੂ ਹੁੰਦਾ ਹੈ। ਨਾਨਕ ਲਿਪਤ ਮਾਇਆ, ਉਹਨਾਂ ਨੂੰ ਮਾਇਆ ਫਿਰ ਲਪਾਇਮਾਨ ਨਹੀਂ ਹੋ ਸਕਦੀ। ਵਿੱਚੇ ਮਾਇਆ ਦੇ ਉਦਾਸੀ ਕਰਦੇ ਨੇ, ਉਹ ਨਿਰਲੇਪ ਰਹਿੰਦੇ ਹਨ।
ਪਾਹੇ ਬਲੰਦੜੀ ਬੁਝ ਗਈ,
ਉਹਨਾਂ ਦੇ ਅੰਦਰੋਂ ਕਾਲ ਦੀ ਅੱਗ ਜਿਹੜੀ ਮੱਚਦੀ ਸੀ, ਮਾਇਆ ਦੀ ਤ੍ਰਿਸ਼ਨਾ ਦੀ ਅੱਗ ਜਿਹੜੀ ਮੱਚਦੀ ਸੀ, ਇਹ ਬੁਝ ਗਈ, ਨਿਵਰਤ ਹੋ ਗਈ ਨਾਮ ਜਲ ਕਰਕੇ।
ਰਖੰਦੜੂ ਪ੍ਰਭ ਆਪ।
ਰੱਖਿਆ ਕਰਨ ਵਾਲਾ ਹੋਇਆ ਆਪ ਵਾਹਿਗੁਰੂ ਉਹਨਾਂ ਪਿਆਰਿਆਂ ਦੀ।
ਜਿਨ ਉਪਾਈ ਮੇਦਨੀ,
ਹੇ ਭਾਈ, ਜਿਸ ਵਾਹਿਗੁਰੂ ਨੂੰ ਮੇਦਨੀ ਨਾਮ ਮੇਦੇ ਤੋਂ ਮਧੂ ਕਹਿਣ ਦੇ ਮੇਦੇ ਤੋਂ ਬਣਨੇ ਕਰਕੇ ਮੇਦਨੀ ਸ੍ਰਿਸ਼ਟੀ ਦਾ ਅਰਥ ਸਮਝਣਾ, ਜਿਸ ਨੇ ਵਾਹਿਗੁਰੂ ਨੇ ਮੇਦਨੀ ਸ੍ਰਿਸ਼ਟੀ ਪੈਦਾ ਕੀਤੀ ਹੈ,
ਨਾਨਕ ਸੋ ਪ੍ਰਭ ਜਾਪ।
ਉਸ ਵਾਹਿਗੁਰੂ ਦਾ ਜਾਪ ਕਰਨਾ ਚਾਹੀਦਾ। ਸਤਿਗੁਰੂ ਸੱਚੇ ਪਾਤਸ਼ਾਹ ਫਰਮਾਉਂਦੇ ਹਨ।
ਪੌੜੀ ਜਾਂ ਪ੍ਰਭ ਭਏ ਦਇਆਲ,
ਮਹਾਰਾਜ ਹਜ਼ੂਰ ਫਰਮਾਉਂਦੇ, ਜਦੋਂ ਵਾਹਿਗੁਰੂ ਅੰਤਰਯਾਮੀ ਦਿਆਲੂ ਹੋਏ, ਉਹਨਾਂ ਗੁਰਮੁਖਾਂ ਨੂੰ ਮਾਇਆ ਨਹੀਂ ਚਿੰਬੜਦੀ, ਨਿਰਲੇਪ ਰਹਿੰਦੇ ਆ, ਮਾਇਆ ਅੰਦਰ ਕਰਨ ਉਦਾਸੀ।
ਨਾ ਵਿਆਪੈ ਮਾਇਆ। ਕੋਟ ਅਗਾ ਗਏ ਨਾਸ,
ਉਹਨਾਂ ਦੇ ਕਰੋੜਾਂ ਜਨਮਾਂ ਦੇ ਜਿਹੜੇ ਕਿਲੇ ਉਸਰੇ ਹੋਏ ਸੀ ਪਾਪਾਂ ਦੇ, ਉਹ ਵੀ ਨਾਸ ਹੋ ਗਏ।
ਹਰ ਇੱਕ ਧਿਆਇਆ।
ਇੱਕ ਅਕਾਲ ਪੁਰਖ ਹਰੀ ਨੂੰ ਜਿਨ੍ਹਾਂ ਨੇ ਇੱਕ ਚਿੱਤ ਹੋ ਕੇ ਧਿਆਉਣਾ ਕੀਤਾ ਹੈ, ਪੱਤਰੇ ਗਿਣਦਾ ਰਹਿੰਦਾ, ਮਹਾਰਾਜ ਦੇ ਖਿਆਲ ਰੱਖਿਆ ਕਰ।
ਨਿਰਮਲ ਭਏ ਸਰੀਰ,
ਉਹ ਨਿਰਮਲ ਉੱਜਲ ਹੋ ਗਏ ਸਰੀਰ ਉਹਨਾਂ ਦੇ ਮਨ ਬਾਣੀ ਸਰੀਰ ਕਰਕੇ, ਜਿਹੜੇ ਮਹਾਰਾਜ ਭਗਤਾਂ ਜਨਾਂ ਦੀ ਧੂੜ ਵਿੱਚ ਇਸ਼ਨਾਨ ਸਰਧਾ ਨਾਲ ਕੀਤਾ ਹੈ।
ਜਨ ਧੂਰੀ ਨਾਇਆ। ਮਨ ਤਨ ਭਏ ਸੰਤੋਖ,
ਮਨ ਤੇ ਤਨ ਦੇ ਅੰਦਰ ਉਹਨਾਂ ਦੇ ਸੰਤੋਖ ਸੰਤੁਸ਼ਟਤਾ ਹੋ ਗਈ ਹੈ, ਜਿਨ੍ਹਾਂ ਨੂੰ ਪੂਰਨ ਵਿਆਪਕ ਵਾਹਿਗੁਰੂ ਨੂੰ ਪਾ ਲਿਆ ਹੈ।
ਪੂਰਨ ਪ੍ਰਭ ਪਾਇਆ। ਤਰੇ ਕੁਟੰਬ ਸੰਗ ਲੋਗ,
ਉਹ ਆਪਣੇ ਪਰਿਵਾਰ ਇਸਤਰੀ ਤੋਂ ਵਧੇ ਦੇ ਸਮੇਤ ਸਾਰੇ ਲੋਕ ਉਹਨਾਂ ਦੇ ਸੰਗਤ ਕਰਨ ਵਾਲੇ ਤਰ ਗਏ।
ਕੁਲ ਸਬਾਇਆ।
ਆਪਦੀਆਂ ਕੁਲਾਂ ਜਿਹੜੀਆਂ ਬੇਗਤ ਹੋਈਆਂ ਸੀ ਉਹਨਾਂ ਵੀ ਸਵਾਇਆ, ਸਾਰੀਆਂ ਕੁਲਾਂ ਨੂੰ ਵੀ ਤਾਰ ਲਿਆ, ਦੈਵੀ ਕੁਲ ਨੂੰ ਵੀ ਵਿਚਾਰ ਲਿਆ ਹੈ ਅਤੇ ਇਸਤਰੀ ਤੋਂ ਵਧੇ ਹੋਏ ਪਰਿਵਾਰ ਆਦਿਕ ਤੇ ਹੋਰ ਲੋਕ ਸੰਗਤ ਕਰਨ ਵਾਲੇ ਵੀ ਸਭ ਉਹਦੇ ਮੁਕਤ ਹੋ ਗਏ।
ਸ਼ਲੋਕ। ਗੁਰੂ ਗੋਬਿੰਦ ਗੋਪਾਲ ਗੁਰ,
ਹੇ ਭਾਈ, ਗੁਰੂ ਸਾਹਿਬ ਤਾਂ ਪ੍ਰਿਥਵੀ ਦੇ ਪਾਲਕ ਹੈ ਅਤੇ ਗੁਰੂ ਮਹਾਰਾਜ ਸਾਹਿਬ ਤਾਂ ਗੁਰੂ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲੇ ਹੈ। ਗੋ ਇੰਦਰੀਆਂ ਦੇ ਬਿੰਦ ਪ੍ਰਕਾਸ਼ਕ ਚੇਤਨ ਸਰੂਪ ਹਨ, ਫਿਰ ਪ੍ਰਿਥਵੀ ਦੀ ਪਾਲਣਾ ਕਰਨ ਵਾਲੇ ਗੁਰੂ ਜੀ ਹਨ।
ਗੁਰ ਪੂਰਨ ਨਾਰਾਇਣ ਹੈ।
ਸਤਿਗੁਰੂ ਨਾਨਕ ਦੇਵ ਤਾਂ ਪੂਰਨ ਸਾਰਿਆਂ ਥਾਂ 'ਚ ਵਿਆਪਕ ਹੈ। ਨਾਰਾਇਣ ਅਵਿਦਿਆ ਰੂਪੀ ਰਾਤ ਨਹੀਂ ਉਹਨਾਂ ਵਿੱਚ, ਨਰਾਂ ਨਰਾਂ 'ਚ ਉਹਨਾਂ ਦਾ ਐਨ ਘਰ ਹੈ। ਨਾ ਆਰਾਇਣ ਕਾਮ ਕ੍ਰੋਧ ਆਦਿਕ ਦੁਸ਼ਮਣਾਂ ਦਾ ਘਰ ਨਹੀਂ, ਨਾ ਕਾਮੰ ਨਾ ਕ੍ਰੋਧੰ ਨਾ ਲੋਭੰ ਨਾ ਮੋਹੰ। ਇਉਂ ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ। ਸਤਿਗੁਰੂ ਮਹਾਰਾਜ ਸਾਹਿਬ ਐਸੇ ਹਨ ਜਿਨ੍ਹਾਂ ਨੂੰ ਵਕਾਰ ਛੋਹ ਨਹੀਂ ਸਕਦੇ, ਹੋਰ ਨਹੀਂ ਵੇਖੀਦਾ, ਸਾਰਿਆਂ ਨੂੰ ਮੋਹਿਤ ਕਰ ਲੈਂਦੇ ਹਨ ਵਕਾਰ।
ਗੁਰ ਦਇਆਲ ਸਮਰੱਥ ਗੁਰ,
ਅਤੇ ਗੁਰੂ ਨਾਨਕ ਸਾਹਿਬ ਤਾਂ ਦਇਆ ਦੇ ਘਰ ਹਨ, ਸਰਬ ਕਲਾ ਸਮਰੱਥ ਹਨ। ਮਹਾਰਾਜ ਆਪਦੀ ਸ਼ਕਤੀ ਨਾਲ ਮੁਕਤ ਕਰ ਦਿੰਦੇ ਹਨ, ਬ੍ਰਹਮ ਗਿਆਨ ਬਖਸ਼ ਦਿੰਦੇ ਹਨ।
ਗੁਰੂ ਨਾਨਕ ਪਤਿਤ ਉਧਾਰਨ ਹੈ।
ਇਹੋ ਜਿਹੇ ਗੁਰੂ ਕਿਹੜੇ ਆ? ਸਤਿਗੁਰੂ ਨਾਨਕ ਸਾਹਿਬ ਹਨ ਭਾਈ, ਪਾਪੀਆਂ ਦਾ ਵੀ ਉਧਾਰ ਕਰਨ ਵਾਲੇ ਹਨ। ਹੋਰ ਐਵੇਂ ਭਰਮ ਚ ਨਾ ਪਿਆ ਕਰੋ।
ਭਉਜਲ ਬਿਖਮ ਅਸਗਾਹੁ,
ਇਹ ਭੌਜਲ ਸੰਸਾਰ ਸਮੁੰਦਰ ਬੜਾ ਬਿਖਮ ਕਠਨ ਹੈ, ਅਸਗਾਹ ਡੂੰਘਾ ਹੈ, ਬੇਹਾਥ ਇਸ ਦੇ ਵਿੱਚ ਕਿਸੇ ਦੀ ਕੋਈ ਸ਼ਕਤੀ ਰੂਪ ਹੱਥ ਨਹੀਂ ਪਾ ਸਕਦਾ, ਕੋਈ ਜਪ ਤਪ ਸਾਧਨਾ ਕਰਕੇ ਥਾਹ ਨਹੀਂ ਪਾਇਆ ਜਾਂਦਾ ਸੰਸਾਰ ਦਾ।
ਗੁਰ ਬੋਹਿਥ ਹੈ ਤਾਰਿਅਮ,
ਇੱਕ ਸਤਿਗੁਰੂ ਮਹਾਰਾਜ ਸਾਹਿਬ ਦੇ ਪਾਸ ਨਾਮ ਦਾ ਜਹਾਜ਼ ਹੈ। ਨਾਮ ਦੇ ਜਹਾਜ਼ ਤੇ ਚੜ੍ਹ ਕੇ ਗੁਰੂ ਸਾਹਿਬ ਜੀ ਨੇ ਤਾਰਿਅਮ ਤਾਰਨਾ ਕੀਤਾ ਹੈ।
ਨਾਨਕ ਪੂਰ ਕਰਮ।
ਸਤਿਗੁਰੂ ਜੀ ਕਹਿੰਦੇ ਉਹਨਾਂ ਦੇ ਪੂਰਨ ਕਰਮ ਭਾਗ ਹਨ, ਨਿਸ਼ਕਾਮ ਕਰਮ ਹਨ।
ਸਤਿਗੁਰ ਚਰਨੀ ਲੱਗਿਆ।
ਜੋ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੇ ਚਰਨਾਂ 'ਚ ਲੱਗੇ, ਇੰਨਾ ਪਿਆਰ ਹੈ ਜਿਨ੍ਹਾਂ ਦੇ ਅੰਦਰ ਪਵਿੱਤਰ।
ਪੌੜੀ ਧੰਨ ਧੰਨ ਗੁਰਦੇਵ,
ਧੰਨ ਧੰਨ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਹਨ, ਜਿਨ੍ਹਾਂ ਦੀ ਸੰਗਤ ਕਰਕੇ ਭਈ ਵਾਹਿਗੁਰੂ ਦਾ ਜਾਪ ਸਾਰੀ ਸ੍ਰਿਸ਼ਟੀ ਨੂੰ ਪ੍ਰਾਪਤ ਹੋਇਆ, ਜਪਣਾ ਕੀਤਾ।
ਜਿਸ ਸੰਗ ਹਰ ਜਪੇ। ਗੁਰ ਕਿਰਪਾਲ ਜਬ ਭਏ,
ਜਦੋਂ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਕਿਰਪਾਲੂ ਹੋਏ ਤਾਂ ਔਗੁਣ ਜਿੰਨੇ ਸੀ ਨਾ ਹਿਰਦੇ 'ਚ, ਸੂਰਜ ਚੜ੍ਹਨ ਤੋਂ ਜਿਵੇਂ ਹਨੇਰਾ ਛੱਡ ਜਾਂਦਾ ਹੈ, ਐ ਹਿਰਦੇ 'ਚੋਂ ਸਾਰੇ ਔਗੁਣ ਛਪ ਗਏ, ਲੁੱਕ ਗਏ।
ਤਾ ਆਵਗੁਣ ਸਭ ਛਪੇ। ਪਾਰ ਬ੍ਰਹਮ ਗੁਰਦੇਵ,
ਪਾਰ ਬ੍ਰਹਮ ਅਕਾਲ ਪੁਰਖ ਦਾ ਰੂਪ ਹੈ ਗੁਰੂ ਨਾਨਕ ਦੇਵ ਜੀ ਤਾਂ।
ਨੀਚੋਂ ਉੱਚ ਥਪੇ।
ਜਿਹੜੇ ਨੀਵੇਂ ਸੀ ਪੁਰਖ ਜੂਨਾਂ 'ਚ ਭਰਮਣ ਵਾਲੇ, ਉਹਨੂੰ ਉੱਚੀ ਪਦਵੀ 'ਚ, ਮੁਕਤ ਪਦਵੀ 'ਚ ਥਾਪਤਾ, ਇੱਜ਼ਤ ਕਰਤਾ ਮਹਾਰਾਜ ਜੀ ਨੇ। ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ।
ਕਾਟ ਸਿਲਕ ਦੁਖ ਮਾਇਆ,
ਸਿਲਕ ਫਾਹੀ ਦਾ ਨਾਮ ਹੈ, ਮਾਇਆ ਦੇ ਦੁੱਖ ਦੀ, ਜੰਮਣ ਮਰਨ ਦੀ ਫਾਹੀ ਕੱਟ ਦਿੱਤੀ, ਵਾਸਨਾ ਦੀ ਫਾਹੀ ਕੱਟ ਦਿੱਤੀ, ਕਾਲ ਦੀ ਫਾਹੀ ਕੱਟ ਦਿੱਤੀ।
ਕਰ ਲੀਨੇ ਅਪ ਦਸੇ।
ਆਪ ਦੇ ਦਸੇ ਨੌ ਦਾਸ ਕਰ ਲਏ ਮਹਾਰਾਜ ਨੇ, ਕਰ ਲੀਨੇ ਆਪ ਦਸੇ ਬਿਪਤਾ ਤੋਂ ਵੀ ਮਨ ਰੂਪੀ ਹੱਥ ਪਕੜ ਕੇ ਆਪਦੇ ਚ ਲੀਨ ਕਰ ਲਿਆ, ਆਪ ਦਸੇ ਆਪਦੀ ਤਰਫ ਕਰ ਲਿਆ ਮਹਾਰਾਜ ਜੀ ਨੇ।
ਗੁਣ ਗਾਏ ਬੇਅੰਤ,
ਆਪ ਦੇ ਸੇਵਕ ਬਣਾ ਲਿਆ, ਬੇਅੰਤ ਬੇਅੰਤ ਕਰਕੇ ਮਹਾਰਾਜ ਦੇ ਗੁਣ ਗਾਏ ਹਨ।
ਰਸਨਾ ਹਰ ਜਸੇ।
ਰਸਨਾ ਕਰਕੇ ਵੀ ਹਰੀ ਦਾ ਜਸ Kirtan ਗਾਉਂਦੇ ਹਾਂ।
ਸਲੂਕ ਦ੍ਰਿਸ਼ਟੰਤ ਏਕੋ, ਸੁਨੀਅੰਤ ਏਕੋ,
ਵਾਰ ਦੀ ਸਮਾਪਤੀ ਹੋਈ ਕਰਦੇ ਹੋਏ ਸਤਿਗੁਰੂ ਜੀ ਫਰਮਾਉਂਦੇ ਹਨ, ਦੇਖੀਏ ਵੀ ਇੱਕ ਅਕਾਲ ਪੁਰਖ ਦੇ ਤਾਈਂ ਦੇਖਣਾ ਚਾਹੀਦਾ ਹੈ, ਸੁਣਨਾ ਵੀ ਇੱਕ ਪਰਮੇਸ਼ਰ ਨੂੰ ਚਾਹੀਦਾ ਹੈ ਹਰ ਵਕਤ।
ਵਰਤੰਤ ਏਕੋ ਨਰ ਹਰਹਿ।
ਸਾਰਿਆਂ ਸੰਸਾਰ ਦੇ ਜੀਆਂ ਦੇ ਨਰਸਿੰਘ ਆਦਿਕ ਰੂਪਾਂ ਨੂੰ ਧਾਰਨ ਵਾਲਾ, ਨਰਾਂ ਨੂੰ ਨਿਯੰਤਾ ਜੋ ਹਰੀ ਹਰੇ ਭਰੇ ਕਰਨ ਵਾਲਾ ਵਰਤਦਾ ਵੀ ਇੱਕੋ ਹੀ ਹੈ। ਅਸੀਂ ਤਾਂ ਦੇਖਦੇ ਵੀ ਇੱਕ ਵਾਹਿਗੁਰੂ ਨੂੰ ਹਾਂ, ਸੁਣਦੇ ਵੀ ਇੱਕੇ ਨੂੰ ਹਾਂ, ਤੇ ਵਰਤਦਾ ਵੀ ਇੱਕੇ ਨੂੰ ਵੇਖਦੇ ਹਾਂ। ਨਰਾਂ ਨੂੰ ਨਿਯੰਤਾ ਹਰੀ ਜੋ ਹਰੇ ਭਰੇ ਕਰਨ ਵਾਲਾ ਹੈ।
ਨਾਮ ਦਾਨ ਜਾਚੰਤ ਨਾਨਕ,
ਮਹਾਰਾਜ ਦੇ ਪਾਸੋਂ ਨਾਮ ਦਾ ਦਾਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਾਚਣਾ ਕਰੀਏ, ਮੰਗਣਾ ਕਰੀਏ।
ਦਇਆਲ ਪੁਰਖ ਕਿਰਪਾ ਕਰਹਿ।
ਉਹ ਦਿਆਲੂ ਹੈ ਪੂਰਨ, ਨਾਮ ਦਾ ਦਾਨ ਕਿਰਪਾ ਦ੍ਰਿਸ਼ਟੀ ਕਰਕੇ ਦਾਨ ਕਰ ਹੀ ਦੇਣਗੇ, ਪ੍ਰਾਪਤ ਹੋ ਜਾਵੇਗਾ ਦਾਨ ਸਾਨੂੰ ਨਾਮ ਦਾ।
ਹਿਕ ਸੇਵੀ ਹਿਕ ਸੰਮਲਾ।
ਇੱਕ ਇਹਦਾ ਹੀ ਭਾਈ ਸਰੀਰ ਕਰਕੇ ਸੇਵਨ ਕਰੀਏ, ਇੱਕ ਇਹਨੂੰ ਹਿਰਦੇ ਕਰਕੇ ਹੀ ਸੰਭਾਲਣਾ ਕਰੀਏ ਹਰ ਵਕਤ,
ਹਰ ਇਕ ਪਹਿ ਅਰਦਾਸ।
ਤੇ ਬਾਣੀ ਕਰਕੇ ਵੀ ਅਕਾਲ ਪੁਰਖ ਦੇ ਅੱਗੇ ਹੀ ਅਰਦਾਸਾਂ ਕਰਦੇ ਰਹੀਏ ਹਰ ਵਕਤ।
ਨਾਮ ਵਖਰ ਧਨ ਸੰਚਿਆ।
ਇਸ ਪ੍ਰਕਾਰ ਨਾਮ ਰੂਪੀ ਵਖਰ ਲਾਭਦਾਇਕ ਪਦਾਰਥ ਨੂੰ ਜਿਨ੍ਹਾਂ ਧਨ ਨੂੰ ਇਕੱਠਾ ਕੀਤਾ ਹੈ, ਉਹਨਾਂ ਦੀ ਸੱਚੀ ਰਾਸ ਪੂੰਜੀ ਹੈ ਜੀਵਨ ਦੀ, ਸੱਚੀ ਸਾਹਾਂ ਰੂਪੀ ਰਾਸ ਪੂੰਜੀ ਹੈ, ਸੱਚੀ ਸਰਧਾ ਰੂਪੀ ਰਾਸ ਹੈ ਉਹਨਾਂ ਦੇ ਪਾਸ।
ਨਾਨਕ ਸੱਚੀ ਰਾਸ। ਪੌੜੀ।
ਸਤਿਗੁਰੂ ਜੀ ਫਰਮਾਉਂਦੇ ਹਨ,
ਪੌੜੀ ਪ੍ਰਭ ਦਇਆਲ ਬੇਅੰਤ।
ਸਤਿਗੁਰੂ ਜੀ ਕਹਿੰਦੇ ਨੇ ਵਾਹਿਗੁਰੂ ਦਇਆ ਦਾ ਘਰ ਹੈ ਭਾਈ, ਬੇਅੰਤ ਅੰਤ ਤੋਂ ਰਹਿਤ ਹੈ, ਸਾਰਿਆਂ ਦਾ ਪੂਰਨ ਵਿਆਪਕ ਹੈ, ਇੱਕੋ ਹੀ ਇਹੋ, ਇਹ ਸਾਰਿਆਂ ਦਾ ਸਾਖੀ ਰੂਪ ਵੀ ਆਪ ਹੀ ਹੈ, ਸਭ ਕੋਈ ਆਪਣਾ ਆਪ ਰੂਪੀ ਹੈ ਮੇਰਾ ਵਾਹਿਗੁਰੂ।
ਪੂਰਨ ਇਕ ਏਹੋ। ਸਭ ਕਿਛ ਆਪੇ ਆਪ। ਦੂਜਾ ਕਹਾ ਕੇਹੋ।
ਇਹ ਦੂਸਰਾ ਕੀ ਕਹੀਏ, ਕਿਉਂ ਕਿਹੜੀ ਜਗ੍ਹਾ ਚਾਹੋ, ਕਿਸ ਦੀ ਬਾਬਤ ਕਹਿ ਦਈਏ ਦੂਸਰਾ ਹੈ ਹੀ ਨਹੀਂ, ਕਿਉਂ ਕਿਸ ਵਾਸਤੇ ਕਹੀਏ ਦੂਸਰਾ, ਕਿਵੇਂ ਕਹਿ ਦਈਏ ਦੂਸਰਾ ਭੇਦ ਦ੍ਰਿਸ਼ਟੀ ਕਰਕੇ।
ਆਪ ਕਰੋ ਪ੍ਰਭ ਦਾਨ।
ਇਉਂ ਬੇਨਤੀ ਕਰੀਏ ਮਹਾਰਾਜ ਆਪ ਹੀ ਨਾਮ ਦਾ ਦਾਨ ਦੇਣਾ ਕਰਨ ਵਾਲੇ ਹੋ, ਗੁਰੂ ਰੂਪ ਹੋ, ਆਪ ਹੀ ਸਿੱਖ ਹੋ ਕੇ ਮਹਾਰਾਜ ਬ੍ਰਹਮ ਗਿਆਨ ਨੂੰ ਆਪਦੇ ਪਾਸੋਂ ਲੈਣ ਵਾਲੇ ਹੋ, ਆਪ ਹੀ ਈਸ਼ਵਰ ਹੋ ਕੇ ਦਾਨ ਕਰਦੇ ਹੋ, ਆਪੇ ਆਪ ਜੀਵ ਹੋ ਕੇ ਇਹ ਦਾਨ ਲੈਣ ਵਾਲੇ ਹੋ ਪਦਾਰਥਾਂ ਦਾ, ਆਪ ਹੀ ਬ੍ਰਹਮ ਗਿਆਨ ਦਾ ਦਾਨ ਗੁਰੂ ਸਰੂਪ ਹੋ ਕੇ ਕਰਦੇ ਹੋ, ਆਪ ਸਿੱਖ ਹੋ ਕੇ ਆਪਣੇ ਸਰੂਪ ਦੇ ਤੁੰਗ ਪਦ ਦੇ ਲੱਖ ਅਰਥ ਨੂੰ, ਤਤ ਪਦ ਦੇ ਲੱਖ ਅਰਥ ਨੂੰ ਆਪ ਹੀ ਲੈਣਾ ਕਰਦੇ ਹੋ।
ਆਪੇ ਆਪ ਲੇਹੁ। ਆਵਣ ਜਾਣਾ ਆਵਣ ਜਾਣਾ ਹੁਕਮ ਸਭ।
ਇਹ ਜਿਹੜਾ ਜਨਮ ਧਾਰ ਕੇ ਜੀਆਂ ਨੂੰ ਆਉਣਾ ਹੈ ਜਾਂ ਮਰ ਕੇ ਜਾਣਾ ਹੈ, ਇਹ ਆਪਦੇ ਹੁਕਮ ਵਿੱਚ ਹੀ ਹੈ ਸੱਚੇ ਪਾਤਸ਼ਾਹ ਸਾਹਿਬ।
ਨਿਹਚਲ ਤੁਧ ਥੇਹੁ।
ਆਪਦਾ ਜਿਹੜਾ ਥੇਹ ਥਾਂ ਨਾ ਸਰੂਪ, ਉਹ ਅਚਲ ਹੈ, ਬਾਕੀ ਸਾਰੀ ਦੁਨੀਆ ਆਉਣ ਜਾਣ ਵਾਲੀ ਹੈ। ਆਪ ਸਦਾ ਅਬਿਨਾਸੀ ਹੋ, ਆਪ ਨਾਲ ਮਿਲ ਕੇ ਹੀ ਮਹਾਰਾਜ ਅਚਲ ਹੋਣਾ ਹੈ।
ਨਾਨਕ ਮੰਗੈ ਦਾਨ।
ਇਹ ਸਤਿਗੁਰੂ ਜੀ ਅਕਾਲ ਪੁਰਖ ਵਾਹਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਇਹ ਮਹਾਰਾਜ ਆਪਦੇ ਪਾਸੋਂ ਦਾਨ ਮੰਗ ਲੈਂਦੇ ਆ, ਕਿਰਪਾ ਕਰਕੇ ਆਪਦਾ ਅੰਮ੍ਰਿਤ ਨਾਮ ਬਖਸ਼ੋ, ਕਦੇ ਵੀ ਵਾਹਿਗੁਰੂ ਨਾਮ ਸਾਨੂੰ ਭੁੱਲੇ ਨਾ, ਇਹ ਦਾਨ ਦਿਓ।
ਕਰ ਕਿਰਪਾ ਨਾਮ ਦੇਹੁ।
ਇਉਂ 20 ਪੌੜੀਆਂ ਵਾਲੀ ਸਾਧ ਸੰਗਤ ਜੀ ਇਹ ਵਾਰ ਉਚਾਰੀ ਹੈ ਤੇ ਜੀਆਂ ਦੇ ਅੰਤ ਦੇ ਵੇਲੇ ਸਹਾਇਤਾ ਕਰਨ ਵਾਲੀ ਅੰਮ੍ਰਿਤ ਰੂਪ ਬਾਣੀ ਮਹਾਰਾਜ ਨੇ ਜੈ ਸ੍ਰੀ ਰਾਗ ਵਿੱਚ ਮੱਧ ਕੀਤਾ ਹੈ।